ਦੋਸਤੋ, ਕੁਝ ਵੀ ਹੋ ਜੇ, ਤੁਹਾਡਾ ਭਾਵੇਂ ਭੋਰਾ ਕਸੂਰ ਨਾ ਹੋਵੇ, ਪਰ ਤੁਹਾਡੀ ਘਰਵਾਲੀ ਨੇ ਤੁਹਾਡੀ ਹਰ ਗੱਲ ਵਿੱਚ ਤੁਹਾਡਾ ਕਸੂਰ ਕੱਢ ਕੇ ਤੁਹਾਨੂੰ ਹੀ ਕਸੂਰਵਾਰ ਠਹਿਰਾਣਾ ਹੈ। ਉਹ ਮੈਂ ਤਾਂ ਮੰਨਣਾ ਯਾਰ, ਮੈਨੂੰ ਤਾਂ ਪਤਾ ਹੈ, ਪਰ ਮੇਰਾ ਇੱਕ ਯਾਰ ਨਹੀਂ ਮੰਨ ਰਿਹਾ। ਕਹਿੰਦਾ, ਨਹੀਂ, ਇਹ ਹੋ ਹੀ ਨਹੀਂ ਸਕਦਾ। ਉਹ ਮੈਨੂੰ ਕਹਿੰਦਾ ਵੀ ਮੈਂ ਹਰ ਗੱਲ 'ਚ ਬਹਿਸ ਕਰਦਾ ਹੋਵਾਂਗਾ। ਉਹ ਕਿਵੇਂ ਸਮਝਾਵਾਂ ਯਾਰ ਉਹਨੂੰ? ਇੱਕ ਦਿਨ ਆ ਗਿਆ ਮੇਰੇ ਘਰੇ ਚਾਹ ਪੀਣ ਤੇ ਮੈਨੂੰ ਕਹਿੰਦਾ, ਚਾਹ ਪਿਆ ਦੇ। ਤੇ ਮੈਂ ਆਪਣੀ ਭਾਗਵਾਨ ਨੂੰ ਕਿਹਾ, ਭਾਗਵਾਨੇ, ਦੋ ਕੱਪ ਚਾਹ ਲੈ ਆ। ਤੇ ਭਾਗਵਾਨ ਦੋ ਕੱਪ ਚਾਹ ਲੈ ਆਈ। ਅਸੀਂ ਚਾਹ ਚੂ ਪੀਤੀ ਤੇ ਜਦੋਂ ਭਾਗਵਾਨ ਕੱਪ ਚੱਕਣ ਆਈ, ਇੱਕ ਕੱਪ ਹੱਥੋਂ ਜਾ ਡਿੱਗਿਆ ਹੇਠਾਂ ਧਰਤੀ ਤੇ, ਤੇ ਗਿਆ ਟੁੱਟ। ਤੇ ਅੱਗੋਂ ਪਤਾ ਕੀ ਬੋਲੀ? ਜੋ ਬੋਲੀ ਉਹਨੂੰ ਸੁਣ ਕੇ ਮੇਰਾ ਬੇਲੀ ਵੀ ਮੰਨ ਗਿਆ ਤੇ ਮੰਨੋਗੇ ਤੁਸੀਂ ਵੀ ਵੀ ਠੀਕ ਗੱਲ ਏ। ਕਹਿੰਦੀ, ਮੈਂ ਤਾਂ ਇੰਨਾ ਹੀ ਕਿਹਾ ਸੀ, ਭਾਗਵਾਨੇ, ਜਰਾ ਦੇਖ ਤਾਂ ਲੈ। ਅੱਗੋਂ ਕਹਿੰਦੀ, ਇਹਦੇ ਵਿੱਚ ਮੇਰਾ ਕੀ ਕਸੂਰ ਏ? ਕਸੂਰ ਤਾਂ ਕੱਪ ਦਾ ਹੈ। ਕੱਪ ਨਾ ਹੱਥੋਂ ਡਿੱਗਦਾ ਤੇ ਨਾ ਟੁੱਟਦਾ।